ਸੇ ਸੰਜੋਗ ਕਰੋ ਮੇਰੇ ਪਿਆਰੇ। ਸਤਿਗੁਰ ਪਾਤਸ਼ਾਹ ਵਚਨ ਕਰਦੇ ਨੇ ਕਿ ਹੇ ਮੇਰੇ ਪਿਆਰੇ, ਹੇ ਅਕਾਲ ਪੁਰਖ ਵਾਹਿਗੁਰੂ ਜੀ, ਮੇਰੇ ਵਾਸਤੇ ਸੰਜੋਗ ਦਾ ਭਾਵ ਹੈ ਸੁਭ ਲਗਨ, ਚੰਗਾ ਢੋਅ। ਪਾਤਸ਼ਾਹ ਕਹਿੰਦੇ ਉਹ ਸੁਭ ਲਗਨ, ਉਹ ਢੋਅ ਢੁਕਾ, ਐਸੀ ਮੇਰੇ ਤੇ ਕਿਰਪਾ ਕਰ। ਜਿਤ ਰਸਨਾ ਹਰ ਨਾਮ ਉਚਾਰੇ। ਸਾਹਿਬ ਜੀ ਕਹਿੰਦੇ ਐਸੀ ਮੇਰੇ ਤੇ ਕਿਰਪਾ ਕਰਦੇ, ਐਸਾ ਮੇਰਾ ਸੁਭ ਸਗਨ ਬਣਾ ਦੇ ਜਿਸ ਦੇ ਰਾਹੀਂ ਮੇਰੀ ਜੀਭ ਤੇਰਾ ਨਾਮ ਉਚਾਰਦੀ ਰਹੇ, ਮੇਰੀ ਆ ਰਸਨਾ ਤੇਰੇ ਗੁਣ ਗਾਉਂਦੀ ਰਹੇ, ਸਿਮਰਨ ਕਰਦੀ ਰਹੇ। ਸੁਣ ਬੇਨਤੀ ਪ੍ਰਭ ਦੀਨ ਦਿਆਲਾ, ਹੇ ਦੀਨਾਂ ਉੱਤੇ ਦਇਆ ਕਰਨ ਵਾਲੇ ਪ੍ਰਭੂ ਜੀ, ਮੇਰੀ ਬੇਨਤੀ ਸੁਣ, ਕਿਰਪਾ ਕਰ ਮੇਰੇ ਤੇ, ਮੇਰੀ ਇਹ ਅਰਦਾਸ ਹੈ ਤੇਰੇ ਚਰਨਾਂ 'ਚ, ਇਹ ਮੇਰੀ ਅਰਦਾਸ ਹੈ, ਮੇਰੀ ਬੇਨਤੀ ਸੁਣ। ਸਾਧ ਗਾਵਹਿ ਗੁਣ ਸਦਾ ਰਸਾਲਾ ਰਹਾਉ। ਪਾਤਸ਼ਾਹ ਜੀ ਕਹਿੰਦੇ ਜਿਵੇਂ ਸੰਤ ਜਨ ਤੇਰੇ ਰਸ ਭਰੇ ਗੁਣ ਗਾਉਂਦੇ ਰਹਿੰਦੇ ਹਨ, ਜਿਵੇਂ ਤੇਰੇ ਪਿਆਰੇ ਤੇਰੀ ਉਸਤਤ ਕਰਦੇ ਨੇ, ਆਪਣੀ ਰਸਨਾ ਤੋਂ ਰਸ ਭਰੇ ਤੇਰੇ ਗੁਣ ਗਾਉਂਦੇ ਨੇ, ਤਿਵੇਂ ਹੀ ਮੈਂ ਵੀ ਅਕਾਲ ਪੁਰਖ ਜੀ, ਸਤਿਗੁਰੂ ਜੀ, ਆਪ ਜੀ ਦੇ ਗੁਣ ਗਾਉਂਦਾ ਰਹਾਂ, ਮੈਂ ਵੀ ਆਪ ਜੀ ਦਾ ਨਾਮ ਜਪਦਾ ਰਹਾਂ, ਮੇਰੇ ਤੇ ਇਹ ਕਿਰਪਾ ਕਰ, ਮੇਰੀ ਇਹ ਬੇਨਤੀ ਸੁਣਾ। ਰਹਾਉ। ਜੀਵਨ ਰੂਪ ਸਿਮਰਨ ਪ੍ਰਭ ਤੇਰਾ। ਹੇ ਪ੍ਰਭੂ ਜੀ, ਤੇਰਾ ਨਾਮ ਸਿਮਰਨਾ ਅਸਾਂ ਜੀਵਾਂ ਵਾਸਤੇ ਆਤਮਿਕ ਜੀਵਨ ਦੇ ਬਰਾਬਰ ਹੈ। ਇਸ ਕਰਕੇ ਪਾਤਸ਼ਾਹ ਜੀਆਂ ਨੇ ਬਚਨ ਕਹੇ ਨੇ। ਪਾਤਸ਼ਾਹ ਕਹਿੰਦੇ ਜਿਹੜਾ ਨਾਮ ਜਪਦਾ ਹੈ ਭਾਈ ਜੀਵ ਜਿਉਂਦਾ ਹੈ, ਜਿਹੜਾ ਨਾਮ ਨਹੀਂ ਜਪਦਾ ਉਹ ਮਿਰਤਕ ਮਰਿਆ ਹੋਇਆਂ ਦੇ ਬਰਾਬਰ ਹੈ। ਇਤਨਾ ਸਤਿਗੁਰੂ ਜੀਆਂ ਨੇ ਬਚਨ, ਕਰੜੇ ਬਚਨ ਗੁਰਬਾਣੀ ਵਿੱਚ ਕਹੇ ਨੇ। ਪਾਤਸ਼ਾਹ ਕਹਿੰਦੇ ਨੇ ਅਤਿ ਸੁੰਦਰ ਕੁਲੀਨ ਚਤੁਰ ਮੁਖ ਆਨੀ ਧਨਵੰਤ, ਮਿਰਤਕ ਕਹੀਐ ਨਾਨਕਾ ਜਿਹ ਪ੍ਰੀਤ ਨਹੀਂ ਭਗਵੰਤ। ਜਿਨ੍ਹਾਂ ਨੂੰ ਨਾਮ ਵਿਸਰ ਜਾਂਦਾ ਹੈ, ਸਾਹਿਬ ਜੀ ਕਹਿੰਦੇ ਮਰਿਆਂ ਦੇ ਬਰਾਬਰ ਨੇ, ਭਾਵੇਂ ਸੁੰਦਰ ਹੋਵੇ, ਮਾਇਆ ਦੀ ਕੋਈ ਥੋੜ ਨਾ ਹੋਵੇ, ਚਤਰ ਬੜਾ ਹੋਵੇ, ਕੁੱਲ ਵੀ ਭਾਵੇਂ ਉਹਦੀ ਉੱਚੀ ਹੋਵੇ, ਪਰ ਜੇ ਨਾਮ ਨਹੀਂ ਹੈ ਫਿਰ ਉਹ ਮਰਿਆਂ ਦੇ ਬਰਾਬਰ ਹੈ। ਇਸ ਕਰਕੇ ਪਾਤਸ਼ਾਹ ਜੀ ਕਹਿੰਦੇ ਨੇ ਹੇ ਅਕਾਲ ਪੁਰਖ, ਹੇ ਪ੍ਰਭੂ ਜੀ, ਤੇਰਾ ਸਿਮਰਨ ਹੀ ਅਸਾਂ ਜੀਵਾਂ ਦੇ ਵਾਸਤੇ ਆਤਮਿਕ ਜੀਵਨ ਦੇ ਬਰਾਬਰ ਹੈ। ਜਿਸ ਕਿਰਪਾ ਕਰਹਿ ਬਸਹਿ ਤਿਸ ਨੇਰਾ।
ਤੇ ਜਿਸ ਮਨੁੱਖ ਦੇ ਉੱਤੇ ਤੂੰ ਕਿਰਪਾ ਕਰਦਾ ਹੈ, ਉਹਦੇ ਹਿਰਦੇ ਦੇ ਵਿੱਚ ਆ ਕੇ ਵਸਦਾ ਹੈ, ਉਹਦੇ ਨੇੜੇ ਵਸਦਾ ਹੈ। ਅਕਾਲ ਪੁਰਖ ਵਾਹਿਗੁਰੂ ਵਸਦਾ ਸਾਡੇ ਨਾਲ ਹੈ, ਕੋਲ ਹੈ। ਪਾਤਸ਼ਾਹ ਜੀ ਨੇ ਵਾਰ-ਵਾਰ ਸਮਝਾਇਆ, ਦੂਰ ਨਹੀਂ ਹੈ, ਅਕਾਲ ਪੁਰਖ ਸਦਾ ਹੀ ਨੇੜੇ ਹੈ। ਪਰ ਉਹਦੀ ਸਮਝ ਕਦੋਂ ਆਉਂਦੀ ਹੈ? ਜਦੋਂ ਅਸੀਂ ਉਸ ਅਕਾਲ ਪੁਰਖ ਵਾਹਿਗੁਰੂ ਜੀ ਦੇ ਨਾਲ ਜੁੜਦੇ ਹਾਂ। ਤੇ ਪਾਤਸ਼ਾਹ ਕਹਿੰਦੇ ਜਦੋਂ ਆਪ ਜੀ ਦੀ ਕਿਰਪਾ ਹੋ ਜਾਂਦੀ ਹੈ, ਕਿਰਪਾ ਦੇ ਨਾਲ ਮਨੁੱਖ ਨਾਮ ਜਪਦਾ ਹੈ, ਤੇ ਜਿਸ ਮਨੁੱਖ ਦੇ ਉੱਤੇ ਕਿਰਪਾ ਕਰਕੇ ਤੁਸੀਂ ਆਪਣੇ ਨਾਮ ਦੀ ਦਾਤ ਬਖਸ਼ਿਸ਼ ਕਰ ਦਿੰਦੇ ਹੋ, ਉਹ ਮਨੁੱਖ ਨਾਮ ਜਪਣ ਦੇ ਨਾਲ ਆਤਮਿਕ ਜੀਵਨ ਹਾਸਲ ਕਰ ਲੈਂਦਾ ਹੈ। ਤੇ ਫਿਰ ਉਸਦੇ ਹਿਰਦੇ ਦੇ ਵਿੱਚ ਅਕਾਲ ਪੁਰਖ ਜੀ ਤੂੰ ਆਪ ਆ ਕੇ ਵਸਦਾ ਹੈ। ਜਨ ਕੀ ਭੂਖ ਤੇਰਾ ਨਾਮ ਆਹਾਰ। ਹੇ ਪ੍ਰਭੂ ਜੀ, ਤੇਰੇ ਸੰਤ ਜਨਾਂ ਦੀ ਆਤਮਿਕ ਭੁੱਖ ਦੁੱਖ ਦੂਰ ਕਰਨ ਲਈ ਤੇਰਾ ਨਾਮ ਖੁਰਾਕ ਹੈ। ਜਿਸ ਤਰ੍ਹਾਂ ਤਨ ਨੂੰ ਭੁੱਖ ਲੱਗਦੀ ਹੈ, ਤਨ ਸੰਕੇਤ ਕਰ ਦਿੰਦਾ ਹੈ ਕਿ ਹੁਣ ਭੁੱਖ ਲੱਗੀ ਹੈ, ਫਿਰ ਅਸੀਂ ਪ੍ਰਸ਼ਾਦਾ ਛਕਦੇ ਹਾਂ, ਕੋਈ ਵਸਤੂ ਛਕ ਲੈਂਦੀ ਹੈ, ਜਲ ਛਕ ਲੈਂਦਾ ਹੈ, ਚਾਹ ਛਕ ਲੈਂਦੀ ਹੈ, ਇਹ ਸੰਕੇਤ ਦਿੰਦਾ ਹੈ। ਤੇ ਇਸੇ ਤਰ੍ਹਾਂ ਅਕਾਲ ਪੁਰਖ ਵਾਹਿਗੁਰੂ ਦੇ ਪਿਆਰੇ ਜਿਨ੍ਹਾਂ ਨੂੰ ਨਾਮ ਦੇ ਨਾਲ ਪਿਆਰ ਹੈ, ਪਾਤਸ਼ਾਹ ਕਹਿੰਦੇ ਮਨ ਫਿਰ ਉਹਨਾਂ ਦੇ ਮਨ ਨੂੰ ਨਾਮ ਦੀ ਭੁੱਖ ਲੱਗਦੀ ਹੈ, ਫਿਰ ਉਹ ਸੰਕੇਤ ਦਿੰਦਾ ਹੈ, ਅੰਦਰੋਂ ਇੱਕ ਵੱਖਰਾ ਅਜੀਬ ਅਹਿਸਾਸ ਹੁੰਦਾ ਹੈ। ਤੇ ਪਾਤਸ਼ਾਹ ਕਹਿੰਦੇ ਫਿਰ ਉਹ ਅਕਾਲ ਪੁਰਖ ਵਾਹਿਗੁਰੂ ਜੀ ਦੇ ਪਿਆਰੇ ਸੰਤ ਜਨ ਉਹਨਾਂ ਵਾਸਤੇ ਆਤਮਿਕ ਭੁੱਖ ਦੂਰ ਕਰਨ ਲਈ ਅਕਾਲ ਪੁਰਖ ਵਾਹਿਗੁਰੂ ਜੀ ਦਾ ਨਾਮ ਖੁਰਾਕ ਹੈ। ਜਿਵੇਂ ਤਨ ਦੀ ਖੁਰਾਕ ਭੋਜਨ ਹੈ, ਮਨ ਦੀ ਖੁਰਾਕ ਭਜਨ ਹੈ, ਬੰਦਗੀ ਹੈ, ਸਿਮਰਨ ਹੈ। ਇਸੇ ਕਰਕੇ ਪਾਤਸ਼ਾਹ ਜੀ ਕਹਿੰਦੇ ਸਤਿਗੁਰੂ ਜੀ ਤੇਰੇ ਸੰਤਾਂ ਦਾ ਆਤਮਿਕ ਦੁੱਖ ਦੂਰ ਕਰਨ ਲਈ ਤੇਰਾ ਨਾਮ ਹੀ ਆਤਮਾ ਆਤਮਾ ਦੀ ਮਨ ਦੀ ਖੁਰਾਕ ਹੈ। ਤੂੰ ਦਾਤਾ ਪ੍ਰਭ ਦੇਵਨਹਾਰ, ਇਹ ਖੁਰਾਕ ਤੂੰ ਹੀ ਦਿੰਦਾ ਹੈ, ਤੂੰ ਹੀ ਦੇ ਸਕਦਾ ਹੈ। ਇਹ ਨਾਮ ਦੀ ਖੁਰਾਕ ਹੋਰ ਕਿਸੇ ਕੋਲੋਂ ਨਹੀਂ ਮਿਲ ਸਕਦੀ ਹੈ। ਰਾਮ ਰਮਤ ਸੰਤਨ ਸੁਖ ਮਾਨਾ। ਹੇ ਸਤਿਗੁਰੂ ਜੀ, ਸੰਤ ਜਨ ਉਸ ਪਰਮਾਤਮਾ ਦਾ ਨਾਮ ਸਿਮਰ ਕੇ ਪਰਮਾਤਮਾ ਆਤਮਿਕ ਆਨੰਦ ਮਾਣਦੇ ਰਹਿੰਦੇ ਨੇ, ਨਾਮ ਦੇ ਵਿੱਚੋਂ ਆਨੰਦ ਲੈਂਦੇ ਹਨ। ਨਾਨਕ ਦੇਵਨਹਾਰ ਸੁਜਾਨਾ। ਤੇ ਪਾਤਸ਼ਾਹ ਕਹਿੰਦੇ ਨੇ ਹੇ ਨਾਨਕ, ਵੱਡਿਆਂ ਦੀ ਮੋਹਰ ਲਾ ਕੇ ਗੁਰੂ ਅਰਜਨ ਦੇਵ ਜੀ ਬਚਨ ਕਰਦੇ ਨੇ।
ਕਿ ਹੇ ਨਾਨਕ, ਜੋ ਸਭ ਕੁਝ ਦੇਣ ਦੇ ਸਮਰੱਥ ਹੈ ਅਤੇ ਜੋ ਹਰ ਗੱਲੇ ਸਿਆਣਾ ਹੈ, ਉਹ ਅਕਾਲ ਪੁਰਖ ਵਾਹਿਗੁਰੂ ਹੈ। ਜਿਹੜਾ ਅਕਾਲ ਪੁਰਖ ਵਾਹਿਗੁਰੂ ਪਰਮਾਤਮਾ ਸੰਤਾਂ ਨੂੰ ਨਾਮ ਦੀ ਦਾਤ ਦਿੰਦਾ ਹੈ, ਦੇਵਨਹਾਰ ਸੁਜਾਨਾ। ਸਾਹਿਬ ਜੀ ਕਹਿੰਦੇ ਸਮਰੱਥ ਅਕਾਲ ਪੁਰਖ ਵਾਹਿਗੁਰੂ ਹੈ ਅਤੇ ਜੋ ਹਰ ਗੱਲੋਂ ਸਿਆਣਾ ਹੈ, ਹਰ ਗੱਲੋਂ ਉਹਨੂੰ ਸਮੱਤ ਹੈ। ਇਸ ਕਰਕੇ ਪਾਤਸ਼ਾਹ ਕਹਿੰਦੇ ਭਾਈ ਉਹ ਅਕਾਲ ਪੁਰਖ ਵਾਹਿਗੁਰੂ ਦਾ ਨਾਮ ਸਾਰੀਆਂ ਦੁੱਖਾਂ ਨੂੰ ਦੂਰ ਕਰਨ ਵਾਲਾ, ਸਾਰੀਆਂ ਭੁੱਖਾਂ ਨੂੰ ਮੇਟਣ ਵਾਲਾ ਹੈ। ਤੇ ਹਰੀ ਦੇ ਪਿਆਰੇ ਉਸ ਅਕਾਲ ਪੁਰਖ ਜੀ ਦਾ ਨਾਮ ਲੈ ਕੇ ਆਤਮਿਕ ਜੀਵਨ ਹਾਸਲ ਕਰਦੇ ਹਨ।